ਪਿੰਡ ਕਾਲੇਵਾਲ ਬੀਤ ਤੋਂ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਹੈ ਰਸਦ ਹੈ ਹੜ੍ਹ ਪ੍ਰਭਾਵਿਤ ਇਲਾਕੇ ਲਈ ਰਵਾਨਾ। ਜਿਵੇਂ ਕਿ ਪਤਾ ਹੀ ਹੈ ਲੋਕਾਂ ਨੂੰ ਸਾਰਿਆਂ ਨੂੰ, ਤਕਰੀਬਨ ਪੰਜਾਬ ਦੇ ਵਿੱਚ ਜਿਹੜੀ ਹੈ ਹੜ੍ਹ ਵਾਲੀ ਸਥਿਤੀ ਹੈ ਕਾਫੀ ਇਲਾਕਿਆਂ ਦੇ ਵਿੱਚ, ਜਿੱਥੇ ਲੋਕਾਂ ਨੂੰ ਜਿਹੜੇ ਉੱਥੇ ਦੇ ਆ ਵਾਸੀ ਹੈ ਉਹਨਾਂ ਨੂੰ ਖਾਣ ਪੀਣ ਦੀ ਕਾਫੀ ਜਿਹੜੀ ਆ ਮੁਸ਼ਕਲ ਹੋ ਰਹੀ ਹੈ। ਅੱਜ ਬੀਤ ਇਲਾਕੇ ਦੇ ਪਿੰਡ ਕਾਲੇਵਾਲ ਤੋਂ ਇੱਕ ਗੱਡੀ ਜਿਹੜੀ ਹੈ ਰਸਦ ਲੈ ਕੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਡੇਰਾ ਬਾਬਾ ਨਾਨਕ ਲਈ ਰਵਾਨਾ ਹੋਈ। ਇਸ ਦੇ ਵਿੱਚ ਸਮੂਹ ਪਿੰਡ ਵਾਸੀਆਂ ਦਾ ਜਿਹੜਾ ਹੈ ਵੱਡੀ ਗਿਣਤੀ ਦੇ ਵਿੱਚ ਸਹਿਯੋਗ ਰਿਹਾ, ਜਿਹਦੇ ਵਿੱਚ ਕਾਲੇਵਾਲ ਤੋਂ ਇਲਾਵਾ ਪਿੰਡ ਗੜ੍ਹੀ ਮਾਨਸੋਵਾਲ ਦੇ ਜਿਹੜੇ ਹੈ ਸੰਗਤਾਂ ਨੇ ਵੀ ਭਾਰੀ ਗਿਣਤੀ ਦੇ ਵਿੱਚ ਹਰ ਪ੍ਰਕਾਰ ਦਾ ਜਿਹੜਾ ਸਹਿਯੋਗ ਕੀਤਾ। ਆਓ ਤੁਹਾਨੂੰ ਦਿਖਾਲਦੇ ਹਾਂ ਮੌਕੇ ਦੀਆਂ ਤਸਵੀਰਾਂ, ਜਿਹਦੇ ਵਿੱਚ ਸਮੂਹ ਪਿੰਡ ਵਾਸੀਆਂ ਨੇ ਅੱਜ ਜਿਹੜੀ ਹੈ ਰਸਦ ਵਾਲੀ ਗੱਡੀ ਹੈ ਜਿਹੜੀ ਹੈ ਰਵਾਨਾ ਕੀਤੀ। ਮੈਂ ਅਸ਼ਵਨੀ ਸ਼ਰਮਾ, ਗੜ੍ਹਸ਼ੰਕਰ ਤੋਂ।
ਇਲਾਕਿਆਂ ਨੂੰ ਜਿਹੜੇ ਕਿ ਨੈਣਵਾਂ ਤੋਂ ਵੀਰਾਂ ਨੇ ਉਪਰਾਲਾ ਕੀਤਾ ਉਹਨਾਂ ਦੀ ਮਦਦ ਲਈ, ਉਹਦੇ ਵਿੱਚ ਤਿਲ ਫੁੱਲ ਜੋ ਵੀ ਨਗਰ ਤੋਂ ਇਕੱਤਰਿਤ ਹੋਇਆ, ਉਹ ਨੈਣਵਾਂ ਨਿਵਾਸੀ ਸੱਜਣ ਆਏ ਨੇ, ਉਹਨਾਂ ਦੇ ਸਪੁਰਦ ਕੀਤਾ। ਸੋ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਜਲਦ ਤੋਂ ਜਲਦ ਉਹ ਜਿਹੜੇ ਲੋਕ ਨੇ ਉਹ ਇਸ ਪੀੜਾ ਤੋਂ ਬਾਹਰ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਸੀਂ ਬਹੁਤ ਧੰਨਵਾਦੀ ਹਾਂ ਕਾਲੇਵਾਲ ਬੀਤ ਦੇ ਇਹਨਾਂ ਭੈਣ ਭਰਾਵਾਂ ਨੇ, ਜਿੰਨੀ ਹੈ ਬੱਚਿਆਂ ਨੇ ਬਹੁਤ ਸਾਰੀ ਜਿਹੜੀਆਂ ਉਜਰਤਾਂ ਛੋਟੀਆਂ ਛੋਟੀਆਂ ਜੁਟਾ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਉਹ ਜਿਹੜੇ ਬੇਆਸਰਾ ਬੇਸਹਾਰਾ ਹੋਏ ਲੋਕ ਹੈ, ਅੱਜ ਉਹਨਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਹੈ। ਅਕਾਲ ਪੁਰਖ ਵਾਹਿਗੁਰੂ ਇਹਨਾਂ ਦੀਆਂ ਉਜਰਤਾਂ 'ਚ ਕਰੋੜਾਂ ਹੀ ਗੁਣਾ ਵਾਧਾ ਕਰੇ ਤੇ ਹਮੇਸ਼ਾ ਇਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਤੰਦਰੁਸਤੀ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਖਾਲਸਾ, ਵਾਹਿਗੁਰੂ।